ਫਿਰ ਆਪਾਂ ਇੱਕ ਵੀਡੀਓ ਪਾ ਰਹੇ ਹਾਂ ਡੀਜ਼ਲ ਪੰਪ ਦੇ ਉੱਪਰ, ਕੀ ਅਸੀਂ ਡੀਜ਼ਲ ਪੰਪ ਨੂੰ ਅੱਧਾ ਕਰਵਾਈਏ ਜਾਂ ਫੁੱਲ ਕਰਵਾਈਏ। ਕਹਿਣ ਦਾ ਮਤਲਬ ਪੰਪ ਆਪਣਾ ਫੁੱਲ ਓਵਰਆਲ ਹੁੰਦਾ ਗਾ।
ਜਿਹੜੀ ਕੱਟੀ ਵੀ ਨਜ਼ਰ ਆਈ ਹੈ, ਦੇਖੋ ਇਹਦੇ ਵਿੱਚ ਸਕ੍ਰੈਚ ਆਏ ਹੋਏ ਆ, ਆਹ ਕ੍ਰੈਂਕ ਦੇ ਵਿੱਚ ਆਪਣਾ ਰੜਕ ਪੈਂਦੀ ਹੈ।
ਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਇਹ ਵੀਡੀਓ ਆਪਾਂ ਮਿੱਤਰੋ ਲੈ ਕੇ ਆਏ ਤੁਹਾਡੇ ਲਈ ਡੀਜ਼ਲ ਪੰਪ ਦੇ ਉੱਤੇ। ਪਹਿਲਾਂ ਵੀ ਆਪਾਂ ਇੱਕ ਵੀਡੀਓ ਪਾਈ ਸੀ ਡੀਜ਼ਲ ਪੰਪ ਦੇ ਉੱਪਰ, ਤੇ ਫਿਰ ਆਪਾਂ ਇੱਕ ਵੀਡੀਓ ਪਾ ਰਹੇ ਹਾਂ ਡੀਜ਼ਲ ਪੰਪ ਦੇ ਉੱਪਰ। ਠੀਕ ਹੈ ਜੀ, ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਆਪਾਂ ਡੀਜ਼ਲ ਪੰਪ ਦੇ ਕੁਝ ਦੇਖ ਰੇਖ ਬਾਰੇ ਤੇ ਡੀਜ਼ਲ ਪੰਪ ਦੀ ਕੁਝ ਇਨਫੋਰਮੇਸ਼ਨ ਬਾਰੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਹੀ ਦੇਵਾਂ ਇਸ ਵੀਡੀਓ ਦੇ ਵਿੱਚ ਬਣਾਉਣ ਦਾ ਆਪਣਾ ਮਕਸਦ ਕੀ ਹੈਗਾ। ਬਾਕੀ ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਆ ਦੇਖਣ ਨੂੰ ਮਿਲੂਗੀ ਤੇ ਸੁਣਨ ਨੂੰ ਮਿਲੂਗੀ। ਕਿਉਂਕਿ ਸੱਜਣੋ, ਜਦੋਂ ਤੁਸੀਂ ਆਪਣਾ ਡੀਜ਼ਲ ਪੰਪ ਕਰਵਾਉਣ ਲਈ ਜਾਂਦੇ ਹੋ ਆਪਣੇ ਪੰਪ ਮਕੈਨਿਕ ਕੋਲੇ ਜਾਂ ਮਕੈਨਿਕ ਤੋਂ ਕਿਸੇ ਤੋਂ ਖੁਲਵਾਉਂਦੇ ਆ ਤੁਸੀਂ ਡੀਜ਼ਲ ਪੰਪ, ਤਾਂ ਤੁਸੀਂ ਉਹਨੂੰ ਕਹਿੰਦੇ ਆ ਬਈ ਸਾਡਾ ਅੱਧਾ ਕੁ ਇੰਜਨ ਆ ਜਾਂ ਫੁੱਲ ਇੰਜਨ ਆ, ਕੀ ਅਸੀਂ ਡੀਜ਼ਲ ਪੰਪ ਨੂੰ ਅੱਧਾ ਕਰਵਾਈਏ ਜਾਂ ਫੁੱਲ ਕਰਵਾਈਏ। ਠੀਕ ਆ ਜੀ, ਇਹਦੇ ਬਾਰੇ ਡਿਸਕਸ ਕਰਾਂਗੇ ਕੀ ਆਪਾਂ ਨੂੰ ਫੁੱਲ ਕਰਾਉਣਾ ਚਾਹੀਦਾ ਜਾਂ ਕੀ ਆਪਾਂ ਨੂੰ ਓਰੀਜਨਲ ਕਰਾਉਣਾ ਚਾਹੀਦਾ, ਕੀ ਇਹਦੇ ਪਿੱਛੇ ਕਾਰਨ ਹੁੰਦਾ ਤੇ ਕੀ ਇਹ ਆਪਸ ਵਿੱਚ ਫਰਕ ਹੁੰਦਾ ਅੱਧੇ ਤੇ ਫੁੱਲ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰਦਾ ਤੁਹਾਡੇ ਨਾਲ ਪਹਿਲਾਂ ਡੀਜ਼ਲ ਪੰਪ ਦਾ ਜਿਹੜਾ ਅੱਧਾ ਤੇ ਫੁੱਲ ਕੀ ਹੁੰਦਾ ਗਾ। ਪਹਿਲਾਂ ਗੱਲ ਕਰਦੇ ਆਪਾਂ ਫੁੱਲ ਡੀਜ਼ਲ ਪੰਪ ਦੀ। ਦੇਖੋ ਜੀ, ਜਦੋਂ ਤੁਸੀਂ ਤੁਸੀਂ ਫੁੱਲ ਡੀਜ਼ਲ ਪੰਪ ਕਰਵਾਉਂਦੇ ਆ, ਉਹਦੇ ਵਿੱਚ ਜਿਹੜੇ bearing, cam shaft, roller bearing, governor ਦਾ ਕੰਮ ਹੋ ਗਿਆ ਸਾਰਾ, ਬੁਸ਼ ਵਗੈਰਾ, ਰਬੜ ਰਿੰਗ ਵਗੈਰਾ ਸਾਰੇ ਆਲ ਓਰੀਜਨਲ ਪੈਂਦੇ ਤੇ ਨੋਜ਼ਲਾਂ ਆਪਣੀਆਂ ਫੁੱਲ ਓਵਰਆਲ ਹੋ ਕੇ ਓਰੀਜਨਲ ਪੈਂਦੀਆਂ। ਕਹਿਣ ਦਾ ਮਤਲਬ ਪੰਪ ਆਪਣਾ ਫੁੱਲ ਓਵਰਆਲ ਹੁੰਦਾ ਗਾ। ਠੀਕ ਹੈ, ਇਹਨੂੰ ਤਾਂ ਆਪਾਂ ਕਹਿ ਦਿੰਦੇ ਆ ਫੁੱਲ ਤੇ ਓਰੀਜਨਲ ਪੰਪ, ਜਿਹਦੇ ਵਿੱਚ ਮੈਕੋ ਦਾ ਸਮਾਨ ਸਾਰਾ ਆਪਣਾ ਮੈਕੋ ਏਜੰਸੀ ਦੇ ਵਿੱਚੋਂ ਆਪਾਂ ਜਿਹੜਾ ਫਿਟਿੰਗ ਕਰਵਾਉਂਦੇ ਆ। ਠੀਕ ਆ ਜੀ, ਹੁਣ ਗੱਲ ਕਰਦੇ ਆ ਆਪਾਂ ਅੱਧਾ। ਦੇਖੋ ਸੱਜਣੋ, ਮੈਕੋ ਏਜੰਸੀ ਦੇ ਵਿੱਚ ਕਦੇ ਵੀ ਅੱਧਾ ਪੰਪ ਨਹੀਂ ਕੀਤਾ ਜਾਂਦਾ, ਉਹ ਸਿਰਫ ਤੁਹਾਨੂੰ ਓਰੀਜਨਲ ਤੇ ਫੁੱਲ ਕੰਮ ਕਰਕੇ ਦੇਣਗੇ ਮੈਕੋ ਏਜੰਸੀ ਦੇ ਵਿੱਚ। ਕਹਿਣ ਦਾ ਮਤਲਬ ਮੈਕੋ ਏਜੰਸੀ ਦੇ ਵਿੱਚ ਅੱਧਾ ਪੰਪ ਨਹੀਂ ਕੀਤਾ ਜਾਂਦਾ, ਫੁੱਲ ਪੰਪ ਹੀ ਉਹ ਕਰਕੇ ਦਿੰਦੇ ਆ ਤੁਹਾਨੂੰ, ਕਿਉਂਕਿ ਕੰਪਨੀ ਦਾ ਸਮਾਨ ਓਰੀਜਨਲ ਮੈਕੋ ਦਾ ਯੂਜ਼ ਕਰਕੇ। ਠੀਕ ਆ ਜੀ, ਹੁਣ ਗੱਲ ਕਰਦੇ ਆ ਅੱਧਾ ਪੰਪ ਕੀ ਹੁੰਦਾ। ਅੱਧਾ ਪੰਪ ਉਹ ਹੁੰਦਾਗਾ ਜਿਹਦੇ ਵਿੱਚ ਤੁਸੀਂ ਨੋਜ਼ਲ ਤੇ ਪਲੰਜਰ ਆ ਜਿਹੜੇ ਉਹ ਤੁਸੀਂ ਬਗੈਰ ਕੰਪਨੀ ਹੋਰ ਕੰਪਨੀ ਦੇ ਵਿੱਚ ਵਰਤ ਵਰਤਦੇ ਹੋ ਤੁਸੀਂ। ਕਹਿਣ ਦਾ ਮਤਲਬ ਡਿਸਪੋਜ਼ਲ ਵਾਲੇ ਆਪਾਂ ਯੂਜ਼ ਕਰਦੇ ਹਾਂ ਉਹਦੇ ਵਿੱਚ। ਜੇ ਸਪੋਜ਼ ਕਰੋ ਇੱਕ ਪਲੰਜਰ ਦਾ ਕੰਪਨੀ ਦਾ ਰੇਟ ਆਪਣਾ ਅੱਠ ਸੌ ਰੁਪਈਆ, ਤਾਂ ਡਿਸਪੋਜ਼ਲ ਪਲੰਜਰ ਦਾ ਰੇਟ ਆ ਦੋ ਸੌ ਤੋਂ ਡੇਢ ਸੌ ਰੁਪਈਆ ਹੁੰਦਾ ਗਾ। ਇੰਨਾ ਰੇਟ ਦਾ ਫਰਕ ਹੁੰਦਾ, ਉੱਥੇ ਹੀ ਤੁਹਾਡਾ ਜਿਹੜਾ ਸਾਰੇ ਬਿੱਲ ਮਗਰ ਫਰਕ ਪੈ ਜਾਂਦਾ ਗਾ।
ਠੀਕ ਹੈ ਜੀ। ਇਹ ਤਾਂ ਹੁੰਦਾ ਡਿਸਪੋਜ਼ਲ ਤੇ ਅੱਧੇ ਤੇ ਫੁੱਲ ਦਾ ਫਰਕ ਆ। ਹੁਣ ਕਈ ਕਿਸਾਨ ਵੀਰ ਆਪਣੇ ਸੋਚਦੇ ਆ ਵੀ ਫੁੱਲ ਤੇ ਅੱਧਾ ਪੰਪ ਉਹਨੂੰ ਕਹਿ ਦਿੰਦੇ ਆ ਵੀ ਤੁਹਾਡੇ ਜਿਵੇਂ ਰੀਜਨਲ ਪੰਪ ਪਲੰਜਰ ਆ ਜਿਹੜੇ ਅੱਧੇ ਕਰਕੇ ਪਾ ਦਿੰਦੇ ਆ, ਉਹ ਨਹੀਂ ਹੁੰਦਾ ਸੱਜਣੋ। ਇਹਦਾ ਮਤਲਬ ਹੁੰਦਾ ਹੁੰਦਾ ਤੁਹਾਡਾ ਓਰੀਜਨਲ ਪੰਪ ਤੇ ਨਵਾਂ ਪੰਪ ਆ, ਓਰੀਜਨਲ ਸਮਾਨ ਪਾ ਕੇ ਫੁੱਲ ਪੰਪ, ਠੀਕ ਆ ਜੀ। ਜੇ ਤੁਸੀਂ ਕਹੋਗੇ ਸਾਡਾ ਪੰਪ ਅੱਧਾ ਹੁੰਦਾ, ਉਹ 'ਚ ਵੀ ਪੈਂਦਾ ਸਮਾਨ ਨਵਾਂ ਹੀ ਆ, ਨੋਜ਼ਲਾਂ ਵੀ ਨਵੀਆਂ ਪੈਂਦੀਆਂ ਬਿਲਕੁਲ ਬਿਲਕੁਲ, ਉਹਦੇ ਵਿੱਚ ਪਲੰਜਰ ਵਾਲ ਵੀ ਨਵੇਂ ਪੈਂਦੇ ਆ, ਸਾਰਾ ਕੰਮ ਨਵਾਂ ਹੁੰਦਾ, ਰਬੜ ਰਿੰਗ ਵਾਸ਼ਲਾਂ ਸਾਰਾ ਕੁਝ ਨਵੀਆਂ ਪੈਂਦੀਆਂ। ਸਿਰਫ ਉਹਦੇ ਵਿੱਚ ਫਰਕ ਹੁੰਦਾ ਵੀ ਜਿਹੜਾ ਪੰਪ ਅੱਧਾ ਹੁੰਦਾ ਉਹ ਆਪਣਾ ਡਿਸਪੋਜ਼ਲ ਹੁੰਦਾਗਾ, ਤੇ ਜਿਹੜਾ ਆਪਣਾ ਪੰਪ ਫੁੱਲ ਹੁੰਦਾ ਉਹਦੇ ਵਿੱਚ ਕੰਮ ਸਮਾਨ ਆ ਜਿਹੜਾ ਸਾਰਾ ਵਿੱਚ ਪਾਰਟਸ ਆ ਜਿਹੜੇ ਯੂਜ਼ ਕੀਤੇ ਜਾਂਦੇ ਆ ਉਹ ਮਾਈਕੋ ਏਜੰਸੀ ਦੇ ਹੀ ਯੂਜ਼ ਕੀਤੇ ਜਾਂਦੇ ਆ। ਇਹ ਤਾਂ ਹੁੰਦਾ ਫਰਕ ਆਪਣਾ ਅੱਧੇ ਤੇ ਫੁੱਲ ਡੀਜ਼ਲ ਪੰਪ ਦੇ ਵਿੱਚ, ਠੀਕ ਆ। ਬਾਕੀ ਤੁਹਾਨੂੰ ਸਮਝ ਆਈ ਗਈ ਹੋਣੀ ਆ। ਹੁਣ ਗੱਲ ਕਰਦੇ ਆਪਾਂ, ਕਈ ਭਰਾ ਆਪਣੇ ਜਦੋਂ ਪੰਪ ਖਲਵਾਉਂਦੇ ਆ ਜਾਂ ਕਰਦੇ ਆ ਕਰਵਾਉਂਦੇ ਆ ਪੰਪ ਨੂੰ, ਪੰਪ ਦਾ ਕੰਮ ਕਰਵਾਉਂਦੇ ਆ, ਕਹਿੰਦੇ ਸਾਡਾ ਇੰਜਨ ਅੱਧਾ ਤੇ ਤੁਸੀਂ ਇੰਜਨ ਪੰਪ ਦਾ ਸੌਰੀ ਪੰਪ ਨੂੰ ਅੱਧਾ ਕਰ ਦਿਓ ਇੰਜਨ ਦੇ ਅਕੋਰਡਿੰਗ, ਠੀਕ ਆ ਜੀ। ਇਹਦੇ ਵਿੱਚ ਅੱਧੇ ਤੇ ਫੁੱਲ ਕਰਾਉਣ ਨਾਲ ਕੋਈ ਇੰਜਨ ਨੂੰ ਇਫੈਕਟ ਨਹੀਂ ਪੈਂਦਾ, ਨਾ ਹੀ ਕੋਈ ਪ੍ਰੋਬਲਮ ਆਉਂਦੀ ਆ, ਨਾ ਹੀ ਕੋਈ ਡੱਕੇ ਦਾ ਫਰਕ ਪੈਂਦਾ। ਇਹ ਸਿਰਫ ਪਹਿਲਾਂ ਦੀਆਂ ਗੱਲਾਂ ਹੁੰਦੀਆਂ ਸੀ ਸੱਜਣੋਂ, ਪਰ ਲੇਕਿਨ ਜਦੋਂ ਆਪਾਂ ਉਸ ਚੀਜ਼ ਬਾਰੇ ਖੋਜ ਕਰਦੇ ਆ, ਉਸ ਬਾਰੇ ਆਪਾਂ ਜਾਣਕਾਰੀ ਹਾਸਲ ਕਰਦੇ ਆ, ਫਿਰ ਆਪਾਂ ਨੂੰ ਪਤਾ ਚੱਲਦਾ ਵੀ ਅੱਧਾ ਤੇ ਫੁੱਲ 'ਚ ਕੀ ਫਰਕ ਹੁੰਦਾ ਤੇ ਅੱਧੇ ਤੇ ਫੁੱਲ ਕਰਾਉਣ ਨਾਲ ਆਪਣਾ ਕੀ ਇੰਜਨ ਤੇ ਫਰਕ ਪੈਂਦਾ ਜਾਂ ਨਹੀਂ ਪੈਂਦਾ, ਠੀਕ ਆ ਜੀ। ਸਿੱਧੇ ਸ਼ਬਦਾਂ 'ਚ ਆਪਣਾ ਕਹਿਣ ਦਾ ਮਤਲਬ ਆ, ਜੇ ਤੁਹਾਡਾ ਇੰਜਨ ਅੱਧਾ ਵੀ ਆ ਤਾਂ ਤੁਸੀਂ ਆਪਣਾ ਪੰਪ ਦਾ ਕੰਮ ਜਾਂ ਨੋਜ਼ਲ ਦਾ ਕੰਮ ਫੁੱਲ ਓਰੀਜਨਲ ਕਰਾ ਸਕਦੇ ਹੋ। ਕੋਈ ਇਹਦੇ ਨਾਲ ਇੰਜਨ ਤੇ ਆਪਣਾ ਇਫੈਕਟ ਨਹੀਂ ਪੈਂਦਾ, ਨਾ ਹੀ ਕੋਈ ਇੰਜਨ ਡਾਊਨ ਹੁੰਦਾ, ਨਾ ਹੀ ਤੁਹਾਡਾ ਇੰਜਨ ਡਾਊਨ ਪੰਪ ਨੂੰ ਡਾਊਨ ਕਰ ਸਕਦਾ ਗਾ। ਸਿਰਫ ਡੀਜ਼ਲ ਪੰਪ ਦਾ ਆਪਣਾ ਤੇ ਨੋਜ਼ਲਾਂ ਦਾ ਕੰਮ ਸਿਰਫ ਤੁਹਾਨੂੰ ਪਤਾ ਹੀ ਆ, ਇੰਜਨ ਦੇ ਵਿੱਚ ਆਪਣਾ ਡੀਜ਼ਲ ਨੂੰ ਸਪਰੇਅ ਕਰਨਾ, ਇੰਜੈਕਟ ਕਰਨਾ ਹੁੰਦਾ ਪ੍ਰੈਸ਼ਰ ਤੇ, ਠੀਕ ਆ ਜੀ। ਢਾਈ ਸੌ ਜਾਂ ਦੋ ਸੌ ਜਾਂ ਕਿੰਨਾ ਵੀ ਕੰਪਨੀ ਵੱਲੋਂ ਪ੍ਰੈਸ਼ਰ ਹੁੰਦਾ ਨੋਜ਼ਲ ਦਾ, ਉਹਦਾ ਇੰਜੈਕਟ ਕਰਾਉਣਾ ਹੁੰਦਾ ਡੀਜ਼ਲ ਨੂੰ ਆਪਣਾ ਇੰਜਨ ਦੇ ਵਿੱਚ, ਠੀਕ ਆ। ਇੰਨਾ ਹੀ ਆਪਣਾ ਡੀਜ਼ਲ ਪੰਪ ਤੇ ਨੋਜ਼ਲ ਦਾ ਕੰਮ ਹੁੰਦਾ ਸੱਜਣੋ। ਕਿਉਂਕਿ ਜਦੋਂ ਵੀ ਹੁਣ ਤੁਸੀਂ ਪੰਪ ਖਲਵਾਓ ਆਪਣੇ ਟਰੈਕਟਰ ਦਾ, ਜਿਹੜੇ ਭਰਾ ਆਪਣਾ ਪੰਪਾਂ ਦਾ ਕੰਮ ਕਰਵਾਉਂਦੇ ਆ, ਜਿਹੜੇ ਵੀ ਕਿਸਾਨ, ਠੀਕ ਆ ਜੀ, ਉਹ ਕਦੇ ਵੀ ਇਹ ਨਾ ਮਨ 'ਚ ਸੋਚੋ ਵੀ ਆਪਣਾ ਇੰਜਨ ਅੱਧਾ ਵੀ ਆਪਾਂ ਦੇਸੀ ਪੰਪ ਕਰਵਾਈਏ ਜਾਂ ਅੱਧਾ ਕਰਵਾਈਏ। ਸਿਰਫ ਤੁਸੀਂ ਕੰਪਨੀ ਦਾ ਸਮਾਨ ਯੂਜ਼ ਕਰਕੇ ਆਪਾਂ ਕੰਪਨੀ ਦਾ ਹੀ ਪਾਰਟਸ ਯੂਜ਼ ਕਰਵਾਇਆ ਕਰੋ ਆਪਣਾ, ਜਦੋਂ ਤੁਸੀਂ ਆਪਣਾ ਪੰਪ ਨੋਜ਼ਲ ਦਾ ਕੰਮ ਕਰਵਾਉਂਦੇ ਹੋ, ਠੀਕ ਆ ਜੀ। ਹੁਣ ਸਪੋਜ਼ ਕਰੋ, ਮੰਨ ਲਓ ਤੁਹਾਡਾ ਡਿਸਪੋਜ਼ਲ ਪੰਪ ਆ ਨੌ ਤੋਂ ਦਸ ਹਜ਼ਾਰ ਰੁਪਏ ਚ ਹੁੰਦਾ ਸਾਰਾ A to Z ਨੋਜ਼ਲਾਂ, ਕੰਪਨੀ ਦੇ ਸਮਾਨ ਤੇ ਲੱਗ ਜਾਂਦਾ ਅਠਾਰਾਂ ਤੋਂ ਵੀਹ ਹਜ਼ਾਰ ਰੁਪਏ ਮੰਨ ਕੇ ਚੱਲੋ ਮੋਟਾ ਮੋਟਾ, ਠੀਕ ਆ। ਬਾਕੀ ਕਈਆਂ 'ਚ ਵੱਧ ਵੀ ਸਕਦੇ, ਕਈਆਂ 'ਚ ਘੱਟ ਵੀ ਸਕਦਾ, ਇਹ ਪ੍ਰੋਪਰ ਰੇਟ ਨਹੀਂਗਾ। ਸਿਰਫ ਪੈਂਦਾ ਦਾ ਫਰਕ ਹੈਗਾ ਕਿ ਪੈਸਿਆਂ ਦਾ, ਠੀਕ ਹੈ। ਚਲੋ ਜਿਹੜੇ ਕਿਸਾਨ ਵੀਰ ਨੇ ਜਾਂ ਟਰੈਕਟਰ ਵੇਚਣਾ ਕਰਨਾ ਜਾਂ ਉਹ ਤਾਂ ਚਲੋ ਜਿਹੜਾ ਮਰਜ਼ੀ ਕੰਮ ਕਰਵਾ ਸਕਦੇ, ਆਪਾਂ ਉਹਦੇ ਬਾਰੇ ਨਹੀਂ ਕੁਝ ਕਹਿ ਸਕਦੇ। ਹਾਂ, ਜਿਹੜੇ ਵੀਰ ਨੇ ਟਰੈਕਟਰ ਵਾਹੁਣਾ ਕਰਨਾ, ਜਿਹਨੇ ਘਰੇ ਰੱਖਣਾਗਾ, ਉਹ ਕੰਮ ਪੰਪ ਦਾ ਜੇ ਮੰਨ ਲਓ ਤੁਹਾਡਾ ਪੰਪ ਸਪੋਜ਼ ਕਰੋ ਕਿਸੇ ਕਾਰਨ ਕਰਕੇ ਬਹਿ ਵੀ ਜਾਂਦਾ, ਤਾਂ ਤੁਸੀਂ ਉਹਨੂੰ ਕੰਪਨੀ ਦਾ ਸਮਾਨ ਪਾ ਕੇ ਆਪਣਾ ਓਰੀਜਨਲ ਫਿਟਿੰਗ ਕਰਵਾਇਆ ਕਰੋ, ਨਾ ਕਿ ਕੋਈ ਕਹਿ ਦਿਆ ਕਰੋ ਵੀ ਆਹ ਸਾਡਾ ਇੰਜਨ ਅੱਧਾ, ਕੋਈ ਸਾਡਾ ਪੰਪ ਅੱਧਾ ਕਰ ਦੇ ਜਾਂ ਸਾਡੀਆਂ ਨੋਜ਼ਲਾਂ ਅੱਧੀਆਂ ਅੱਧਾ ਪ੍ਰੈਸ਼ਰ ਕਰ ਦੇ, ਕੋਈ ਇਹਦਾ ਨਾਲ ਮਤਲਬ ਨਹੀਂ ਹੁੰਦਾ ਇਹਦਾ ਕਹਿਣ ਦਾ ਮਤਲਬ।
ਠੀਕ ਹੈ ਜੀ। ਬਾਕੀ ਤੁਸੀਂ ਆਪਣੇ ਡੀਜ਼ਲ ਪੰਪ ਤੇ ਇਹਦੀ ਦੇਖ ਰੇਖ ਕਿਵੇਂ ਰੱਖਣੀ ਆ, ਉਹ ਵੀ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਕਿ ਡੀਜ਼ਲ ਫਿਲਟਰ ਆਪਣੇ ਜਿਹੜੇ ਕਿਹੜੇ ਕੰਪਨੀ ਦੇ ਯੂਜ਼ ਕਰਨੇ ਚਾਹੀਦੇ ਆ ਜਾਂ ਲੋਕਲ ਯੂਜ਼ ਕਰਨੇ ਚਾਹੀਦੇ ਆ। ਠੀਕ ਆ ਜੀ। ਹੁਣ ਜਿਹੜੇ ਕੰਪਨੀ ਦੇ ਡੀਜ਼ਲ ਫਿਲਟਰ ਹੁੰਦੇ ਆ ਸੱਜਣੋ, ਚਾਹੇ ਛੋਟੀ ਬਾਡੀ ਦੇ ਹੋਣ ਜਾਂ ਵੱਡੀ ਬਾਡੀ ਦੇ ਹੋਣ, ਕੰਪਨੀ ਦੇ ਫਿਲਟਰ ਜਿਹੜੇ ਉਹ ਛੇਤੀ ਤਾਂ ਬੰਦ ਹੋ ਜਾਂਦੇ ਆ ਤਾਂ ਜੋ ਤੁਹਾਡੇ ਟਰੈਕਟਰ ਨੂੰ ਦੇ ਡੀਜ਼ਲ ਨੂੰ ਪਿਓਰ ਜ਼ਿਆਦਾ ਕਰਦੇ ਆ। ਕਹਿਣ ਦਾ ਮਤਲਬ ਸਾਫ਼ ਸੁਥਰਾ ਹੀ ਡੀਜ਼ਲ ਤੁਹਾਡੇ ਡੀਜ਼ਲ ਪੰਪ ਨੂੰ ਮਿਲਦਾ ਉਸ ਫਿਲਟਰਾਂ ਦੇ ਨਾਲ। ਜੇ ਉੱਥੇ ਤੁਸੀਂ ਆਪਾਂ ਦੇਸੀ ਫਿਲਟਰ ਪਾ ਦਿਓ ਜਾਂ ਹੋਰ ਕੰਪਨੀ ਦੇ ਲੋਕਲ ਪਾ ਦਿਓ, ਤਾਂ ਤੁਹਾਡਾ ਜਿਹੜਾ ਗੰਦਮੰਦ ਆ ਅੱਧਾ ਡੀਜ਼ਲ ਪੰਪ ਦੇ ਵਿੱਚ ਚਲਾ ਜਾਂਦਾ, ਜਿਹਦੇ ਕਾਰਨ ਕਰਕੇ ਤੁਹਾਨੂੰ ਇਹ ਪੰਪ ਬਹਿਣ ਦੀ ਮੁਸ਼ਕਲ ਵੀ ਆ ਜਾਂਦੀ ਹੈ। ਬਾਕੀ ਤੁਹਾਡੇ ਨਾਲ ਪੰਪ ਬਹਿਣ ਦੀ ਮੈਂ ਇੱਕ ਵੀਡੀਓ ਪਾ ਚੁੱਕਿਆ, ਜਿਹੜੀ ਕਿ ਆਪਣੀ ਸ਼ੋਰ ਆ ਤੇ ਸਹੀ ਆ ਵੀਡੀਓ। ਕਈ ਭਰਾਵਾਂ ਦਾ ਕਮੈਂਟ ਵੀ ਆਇਆ ਵੀ ਯਾਰ ਉਹਦੇ ਨਾਲ ਤੇਲ ਉਤਰ ਉਤਰ ਸਕਦਾਗਾ, ਇਹਦੇ ਨਾਲ ਕੋਈ ਤੇਲ ਉਤਰਦਾ ਨਹੀਂ, ਕੋਈ ਕੁਝ ਨਹੀਂ ਹੁੰਦਾ ਮਿੱਤਰੋ। ਠੀਕ ਹੈ ਜੀ। ਇਹਦੇ ਨਾਲ ਕੋਈ ਤੇਲ ਉਤਰਦਾ ਨਹੀਂਗਾ, ਕੋਈ ਇਹਦੇ ਨਾਲ ਫਿਲਟਰ ਬਾਡੀ ਦੇ ਵਿੱਚ ਗੋਲੀ ਨਾ ਹੋਣ ਨਾਲ ਤੇ ਹੋਣ ਨਾਲ ਕੋਈ ਫਰਕ ਨਹੀਂ ਪੈਂਦਾ। ਸਿਰਫ ਇਹਦੇ ਨਾਲ ਤੁਹਾਡਾ ਤੇਲ ਨਹੀਂ ਪੁਣਿਆ ਜਾਂਦਾ, ਜਿਹਦੇ ਕਾਰਨ ਕਰਕੇ ਫਿਲਟਰ ਬਾਡੀ ਨਾਲ ਤੁਹਾਡਾ ਪੰਪ ਆ ਛੇਤੀ ਵੱਢਿਆ ਜਾਂਦਾ। ਇਹ ਤਾਂ ਸੀਗੀ ਸਾਈਡ ਤੇ ਗੱਲ। ਜਿਹੜੀ ਅੱਜ ਦੀ ਵੀਡੀਓ ਤੇ ਜਿਹੜੀ ਮੈਂ ਗੱਲ ਦੱਸੀ ਹੈ ਤੁਹਾਨੂੰ, ਇਹ ਸਿਰਫ ਤੁਹਾਨੂੰ ਡੀਜ਼ਲ ਪੰਪ ਵੀ ਆਪਾਂ ਨੂੰ ਓਰੀਜਨਲ ਕਰਾਉਣਾ ਚਾਹੀਦਾ ਜਾਂ ਡਿਸਪੋਜ਼ਲ ਕਰਾਉਣਾ ਚਾਹੀਦਾ, ਜਾਂ ਆਪਾਂ ਨੂੰ ਫਿਲਟਰ ਆ ਜਿਹੜੇ ਕੰਪਨੀ ਦੇ ਯੂਜ਼ ਕਰਨੇ ਚਾਹੀਦੇ ਆ ਜਾਂ ਬਿਨਾਂ ਕੰਪਨੀ ਵਾਲੇ ਯੂਜ਼ ਕਰਨੇ ਚਾਹੀਦੇ। ਬਾਕੀ ਤੁਹਾਨੂੰ ਫਰਕ ਪਤਾ ਚੱਲ ਹੀ ਗਿਆ ਹੋਊਗਾ। ਬਾਕੀ ਆਪਣੇ ਜਿਹੜੇ ਸਰਵਿਸ ਵਗੈਰਾ ਉਹ ਟਾਈਮ ਤੇ ਕਰਵਾਇਆ ਕਰੋ। ਢਾਈ ਸੌ ਘੰਟੇ ਵਾਲੀ ਵੀ ਸਰਵਿਸ ਹੁੰਦੀ ਹੈ ਆਪਣੀ, ਚਾਰ ਸੌ ਘੰਟੇ ਵਾਲੀ ਵੀ ਹੁੰਦੀ ਹੈ, ਜਿਹੜੀ ਮਰਜ਼ੀ ਤੁਹਾਨੂੰ ਟਰੈਕਟਰ ਦੇ ਅਕੋਰਡਿੰਗ ਆ ਜਿਹੜੀ ਸਰਵਿਸ ਮਿਲਦੀ ਆ, ਤੁਸੀਂ ਉਹ ਹਿਸਾਬ ਨਾਲ ਕਰਵਾਇਆ ਕਰੋ। ਬਾਕੀ ਹੁਣ ਅੱਜ ਕੱਲ੍ਹ ਦੇ ਜਿੰਨੇ ਵੀ ਟਰੈਕਟਰ ਆ ਰਹੇ ਉਹਨਾਂ ਦਾ ਵੀ ਡੀਜ਼ਲ ਫਿਲਟਰ ਤੁਹਾਨੂੰ ਪਤਾ ਕਸਣ ਵਾਲਾ ਆ ਗਿਆ ਜਾਂ ਸਿੰਗਲ ਕਰਤਾ Swaraj ਕੰਪਨੀ ਨੇ, ਉਹ ਵੀ ਉਹਦੇ ਵਿੱਚ ਤਾਂ ਤੁਹਾਨੂੰ ਕੰਪਨੀ ਦਾ ਹੀ ਯੂਜ਼ ਕਰਨਾ ਪਿਆ ਕਰੂਗਾ। ਜੇ ਮੰਨ ਲਓ ਉੱਥੇ ਡਿਸਪੋਜ਼ਲ ਪੰਪ ਦੇਸੀ ਤੁਸੀਂ ਫਿਲਟਰ ਯੂਜ਼ ਕਰਤਾ ਤਾਂ ਤੁਹਾਡਾ ਪੰਪ ਮਸਾਂ ਪੰਜਾਹ ਘੰਟੇ ਨਹੀਂ ਚੱਲਦਾ ਸੱਜਣੋ। ਠੀਕ ਆ ਜੀ। ਬਾਕੀ ਤੁਹਾਨੂੰ ਜਿਹੜਾ ਵਰਕਸ਼ਾਪ ਤੇ ਵਰਕ ਆਇਆ ਤੁਹਾਨੂੰ ਦਿਖਾਉਂਦੇ ਆ ਆਪਣੀ ਵੀਡੀਓ ਦੇ ਵਿੱਚ ਕੀ ਅੱਜ ਕੰਮ ਕਰ ਰਹੇ ਆ ਆਪਾਂ ਤੇ ਕੀ ਗੱਲਬਾਤ ਆ, ਸਾਰਾ ਤੁਹਾਨੂੰ ਦਿਖਾਉਂਦੇ ਆ। ਬਾਕੀ ਇੱਧਰ ਆਪਾਂ ਪਿੱਛੇ ਜੇ ਖੋਲਿਆ ਸੀ ਟਰੈਕਟਰ ਆਪਾਂ ਅੱਠ ਸੌ ਪਚਵੰਜਾ ਐਕਸ ਐਮ, ਤੇ ਕੱਲ ਨੂੰ ਇਹਦਾ ਵਰਕ ਸਟਾਰਟ ਆ ਸੱਜਣੋ। ਇਹਦੇ ਵਿੱਚ ਆਪਾਂ ਇੰਜਨ ਥੱਲੇ ਉਤਾਰ ਲਿਆ ਸੀ। ਇਹਦੇ ਵਿੱਚ ਸਿਰਫ ਆਪਣੀਆਂ ਜਿਹੜੇ ਮੇਨ ਬਿਗਨਾਂ ਨਵੇਂ ਪਾਏ ਹੋਏ ਆ, ਟੁਕੜੀਆਂ ਨਵੀਆਂ ਪਾਈਆਂ ਹੋਈਆਂ, ਠੀਕ ਹੈ। ਇਹਦੇ ਵਿੱਚ ਆਪਾਂ ਨੂੰ ਕਰੈਂਕ ਆ ਜਿਹੜੀ ਕੱਟੀ ਵੀ ਨਜ਼ਰ ਆਈ ਹੈ, ਦੇਖੋ ਇਹਦੇ ਵਿੱਚ ਸਕ੍ਰੈਚ ਆਏ ਹੋਏ ਆ। ਆਹ ਕਰੈਂਕ ਦੇ ਵਿੱਚ ਆਪਣਾ ਰੜਕ ਪੈਂਦੀ ਆ, ਜਿਹਦੇ ਕਾਰਨ ਕਰਕੇ ਹੁਣ ਆਪਾਂ ਨੂੰ ਇਹ ਕਰੈਂਕ ਗ੍ਰਾਈਂਡ ਕਰਨੀ ਪਊਗੀ। ਠੀਕ ਹੈ ਜੀ। ਹੁਣ ਜੇ ਮੰਨ ਲਓ ਆਪਾਂ ਕਰੈਂਕ ਨੂੰ ਇਦਾਂ ਹੀ ਫਿੱਟ ਕਰਦੇ ਆ ਆਪਾਂ, ਤਾਂ ਇਹਦੀਆਂ ਟੁਕੜੀਆਂ ਜਿਹੜੀਆਂ ਫੇਰ ਦੁਬਾਰਾ ਕੱਟੀਆਂ ਜਾਣਗੀਆਂ। ਠੀਕ ਹੈ ਜੀ। ਤੇ ਬਾਕੀ ਆਪਣੇ ਪੀਸ ਤੁਹਾਨੂੰ ਦਿਖਾਈ ਦਿੰਨੇ ਆ, ਨਜ਼ਰ ਮਰਾ ਦਿੰਨੇ ਆਪਾਂ। ਆਹ ਚੈੱਕ ਕਰ ਸਕਦੇ ਹੋ ਪੀਸਾਂ ਦੀ ਆਪਣੀ ਕੰਡੀਸ਼ਨ ਇਹਨਾਂ ਦੀ। ਠੀਕ ਆ ਜੀ। ਤੇ ਸਾਰੇ ਕੱਟੇ ਹੋਏ ਆ। ਇਹ ਕਰੈਂਕ ਦੇ ਵਿੱਚ ਕਚਰੇ ਆਉਣ ਕਾਰਨ ਕਰਕੇ ਸਾਰੀ ਪ੍ਰੋਬਲਮ ਆਪਣੇ ਇਸ ਟਰੈਕਟਰ ਦੇ ਵਿੱਚ ਆਈ ਆ। ਠੀਕ ਆ ਜੀ। ਬਾਕੀ ਆਪਣਾ ਇਹਦਾ ਕੰਮ ਹੋਈ ਜਾਂਦੀਆਂ ਓਕੇ ਦੀਆਂ ਰਿਪੋਰਟਾਂ। ਤੇ ਇਧਰ ਕਲੱਚ ਵਗੈਰਾ ਵੀ ਆਪਣਾ ਖੁੱਲ ਚੁੱਕਿਆ ਗਾ। ਤੇ ਇੱਕ ਇਹਦਾ ਜਿਹੜਾ ਸੈਲਫ ਵਾਲਾ ਰਿੰਗ ਸੀਗਾ ਉਹ ਵੀ ਕੱਟਿਆ ਗਿਆ ਸੀਗਾ।
ਸੈਲਫ ਵਾਲਾ ਕੜਾ ਸੀ ਜਿਹੜਾ, ਠੀਕ ਉਹ ਵੀ ਦਿਖਾ ਦਿੰਨੇ ਆ। ਆਹ ਜਗ੍ਹਾ ਤੋਂ ਖਰਾਬ ਹੋ ਗਿਆ ਸੀ ਸੱਜਣੋ, ਜਿਹਦੇ ਕਾਰਨ ਕਰਕੇ ਇਹ ਸੈਲਫ ਮੈਨੂੰ ਲੱਗਦਾ ਇਹਦੀ ਫਸ ਗਈ ਸੀ। ਇਹੀ ਇਹਦੇ ਵਿੱਚ ਟਰੈਕਟਰ ਦੇ ਵਿੱਚ ਫਾਲਟ ਨਜ਼ਰ ਆਇਆ। ਬਾਕੀ ਇਹਦਾ ਇੰਜਨ ਫਸਣ ਦਾ ਕੋਈ ਕਾਰਨ ਨਹੀਂ ਸੀਗਾ, ਸਾਰਾ ਓਕੇ ਆ। ਇੱਧਰ ਤੁਹਾਨੂੰ ਹਿੰਦੁਸਤਾਨ ਦਾ ਦਿਖਾ ਦਈਏ ਆਪਾਂ। ਤੇ ਹਿੰਦੁਸਤਾਨ ਦੇ ਵਿੱਚ ਆਪਣਾ ਟਰਬੋ ਵਗੈਰਾ ਆਪਣਾ ਫਿੱਟ ਹੋ ਚੁੱਕਿਆ ਹੈਗਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਫਿਟਿੰਗ ਵਗੈਰਾ ਆਪਣੀ ਬਣ ਗਈ ਓਕੇ, ਸਾਰਾ ਓਕੇ ਹੋ ਗਿਆ ਕੰਮ ਆਪਣਾ ਸਾਰਾ। ਤੇ ਫਿਟਿੰਗ ਵਗੈਰਾ ਬਣ ਗਈ, ਐਮਪੀਸੀ ਯੂਨਿਟ ਆਪਣਾ ਲੱਗ ਚੁੱਕਿਆ ਹੈਗਾ। ਤੇ ਇੱਕ ਇੱਧਰ ਜਿਹੜਾ ਮੈਸੀ ਟਰੈਕਟਰ ਆਪਣੇ ਕੋਲੇ ਆਇਆ ਸੀਗਾ, ਤੇ ਸੋ ਇਹਦੇ ਵਿੱਚ ਇੰਜਨ ਦੇ ਵਿੱਚ ਪ੍ਰੋਬਲਮ ਪੈ ਗਈ ਆਪਾਂ ਨੂੰ, ਤੇ ਇਹਦਾ ਇੰਜਨ ਖੋਲ ਕੇ ਦੇਖਣਾ ਪਊ, ਕਿਉਂਕਿ ਇਹਨੇ ਆਇਲ ਪੰਪ ਨੇ ਕੰਮ ਛੱਡਿਆ ਤੇ ਜਿਹਦੇ ਕਰਕੇ ਇੰਜਨ ਦੇ ਵਿੱਚ ਆਵਾਜ਼ ਦੀ ਸ਼ਿਕਾਇਤ ਆ ਗਈ। ਕਿਉਂਕਿ ਇਹ ਟਰੈਕਟਰ ਆਪਾਂ ਪਹਿਲਾਂ ਤਿਆਰ ਕੀਤਾ ਸੀ, ਇਹਦੇ ਵਿੱਚ ਚੱਲ ਕੇ ਥੋੜੀ ਜਿਹੀ ਪ੍ਰੋਬਲਮ ਆ ਗਈ ਆ। ਤੇ ਚਲੋ ਆਪਾਂ ਇਹਦਾ ਇੰਜਨ ਖੋਲ ਕੇ ਤੁਹਾਨੂੰ ਦਿਖਾਵਾਂਗੇ ਕਿੱਥੇ ਇਸ ਟਰੈਕਟਰ ਦੇ ਵਿੱਚ ਫਾਲਟ ਪਿਆ, ਤੇ ਕੱਢਾਂਗੇ, ਇਹਦੀ ਵੀ ਕਮੀ ਪੇਸ਼ੀ ਦੂਰ ਕਰਾਂਗੇ। ਤੇ ਧੰਨਵਾਦ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ ਅੱਗੇ ਆ ਕੇ ਤੁਹਾਡੇ ਨਾਲ ਕੱਲ੍ਹ ਵਾਲੇ ਵਲੌਗ ਦੇ ਵਿੱਚ ਗੱਲਬਾਤ ਕਰਾਂਗੇ। ਧੰਨਵਾਦ ਜੀ।